ਲੈ ਸੱਜਣੋ, ਪਿੰਡ ਮੰਡੇਰ ਕਲਾਂ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਚਾਰ ਪਸ਼ੂ ਲੱਗਿਆ ਬਾਈ ਕੋਲੋਂ ਦਿਖਾਉਣਾ। ਇੱਕ ਜਰਸੀ ਵਹਿੜ ਤੇ ਤਿੰਨ HF ਵੱਛੀਆਂ, ਦੋ ਗੱਬਣ ਚੈੱਕ ਪਾਸ ਤੇ ਇੱਕ ਬਾਈ ਕਹਿੰਦਾ 20 ਕੁ ਦਿਨਾਂ ਦੀ ਗੱਬਣ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਬਾਈ?
ਠੀਕ ਠਾਕ ਵੀਰੇ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵੀਰੇ।
ਆਪਣਾ ਨਾਮ ਦੱਸ ਦਿਓ ਜੀ।
ਨਾਮ ਵੀਰੇ ਆਪਣਾ ਜੀਵਨ, ਪਿੰਡ ਮੰਡੇਰ ਕਲਾਂ, ਜ਼ਿਲ੍ਹਾ ਸੰਗਰੂਰ, ਨੇੜੇ ਲੌਂਗੋਵਾਲ ਵੀਰੇ।
ਆ ਲੌਂਗੋਵਾਲ ਵਾਲੇ ਰੋਡ ਤੇ ਹੀ ਆ ਗਿਆ ਜੀ ਘਰ ਆਪਣਾ ਨਾ?
ਹਾਂਜੀ ਹਾਂਜੀ ਵੀਰੇ।
ਤੇ ਇੱਕ ਨੰਬਰ ਵਾਲੀ ਵੱਛੀ ਤੋਂ ਕਰ ਲਈਏ ਸ਼ੁਰੂ ਫਿਰ?
ਹਾਂਜੀ ਵੀਰੇ।
ਤੇ ਕਿੰਨੇ ਟਾਈਮ ਦੀ ਗੱਬਣ ਆ ਬਾਈ ਇਹ?
ਇਹ ਵੀਰੇ 2.5 ਮਹੀਨਿਆਂ ਦੀ ਗੱਭ ਆ ਜੀ।
2.5 ਮਹੀਨਿਆਂ ਦੀ ਗੱਬਣ ਚੈੱਕ ਪਾਸ।
ਹਾਂਜੀ।
ਸੀਮਨ ਪਤਾ ਜੀ ਕਿਹੜਾ ਲੱਗਿਆ ਇਹਦੇ?
ਹਾਂਜੀ ਹਾਂਜੀ, wordwide ਦਾ ਵੀਰੇ, sexsed ਸੀਮਨ ਲੱਗਿਆ ਹੋਇਆ।
sexsed ਤੋਂ ਗੱਬਣ।
ਹਾਂਜੀ, 2.5 ਮਹੀਨਿਆਂ ਦੀ ਗੱਭ ਆ ਜੀ।
ਤੇ ਉਮਰ 2.5 ਮਹੀਨਿਆਂ ਦੀ ਗੱਬਣ। ਦੰਦੋਂ ਕਿਵੇਂ ਰਹੂਗੀ ਜੀ ਇਹ?
ਦੰਦੋਂ ਖੀਰੀ ਆ ਵੀਰੇ।
ਦੰਦੋਂ ਖੀਰੀ। ਦੰਦੋਂ ਤਿੰਨੀ ਵਹਿੜਾਂ ਖੀਰੀਆਂ ਰਹਿਣਗੀਆਂ।
ਹਾਂਜੀ ਹਾਂਜੀ, ਖੀਰੀ ਆ ਵੀਰੇ।
ਠੀਕ ਹੈ ਗੱਲ। ਦੰਦੋਂ ਬਾਈ ਕਹਿੰਦਾ ਆ ਗਈ ਖੀਰੀ, 2.5 ਮਹੀਨਿਆਂ ਦੀ ਗੱਬਣ ਚੈੱਕ ਪਾਸ, wordwide ਦੇ sexsed ਸੀਮਨ ਤੋਂ ਗੱਬਣ ਆ ਗਈ।
ਹਾਂਜੀ ਹਾਂਜੀ, ਵਧੀਆ ਫਾਰਮਰ ਨੇ ਜੀ, ਵਧੀਆ ਫਾਰਮਾਂ ਤੋਂ ਲੈਤੀਆਂ ਹੋਈਆਂ ਆਪਣੀਆਂ।
ਠੀਕ ਹੈ ਗੱਲ।
ਹਾਂਜੀ,
ਆ ਵੀ ਉਦਾਂ ਕਹਿ ਲਈਏ ਫੁੱਲ ਰਿਕਾਰਡ ਵਾਲੀਆਂ ਨੇ ਸਾਰੀਆਂ।
ਫੁੱਲ ਰਿਕਾਰਡ ਵਾਲੀਆਂ ਜੀ।
ਠੀਕ ਹੈ ਗੱਲ। ਉਰਲੇ ਬੰਨੇ ਕਰ ਦਿਓ ਜੀ ਥੋੜੀ ਜੀ। ਤੇ ਬਾਕੀ ਮਜ਼ਬੂਤ ਸੱਜਣੋ ਫੁੱਲ ਰਹੂ, ਖੜੀਆਂ ਦਿਖਾ ਦੂੰਗਾ ਤੁਹਾਨੂੰ। ਲੈਗ ਸਕੋਰ ਦੀਆਂ ਵੀ ਮਜ਼ਬੂਤ ਆ ਗਈਆਂ ਤੇ ਥਣ ਇਹਨਾਂ ਦੇ ਤਕਰੀਬਨ ਤਕਰੀਬਨ ਸਿੰਗਲ ਚਾਰ ਹੀ ਰਹਿਣਗੇ। ਤੇ ਰੇਟ ਕੀ ਰਹੂਗਾ ਜੀ ਇਹਦਾ ਇੱਕ ਨੰਬਰ ਵਾਲੀ ਦਾ?
ਰੇਟ ਵੀਰੇ ਇਹਦਾ 90,000 ਰੁਪਇਆ।
90,000 ਹੋ ਜੂ ਮਾਣ ਤਾਨ ਕੋਈ?
ਬਾ ਕਰ ਦਾਂਗੇ ਵੀਰੇ ਥੋੜਾ ਬਹੁਤਾ, ਫਿਕਸ ਜੇ ਰੇਟ ਹੀ ਨਹੀਂ ਆਪਣੇ।
ਠੀਕ ਆ। ਜੇ ਕੋਈ ਭਰਾ ਕਹਿ ਲਈਏ ਵੀ ਤਿੰਨੇ ਚਾਰੇ ਇਕੱਠੀਆਂ ਲੈਂਦਾ, ਉਦਾਂ ਦਾ ਹੋ ਜੂ ਕੰਸੈਸ਼ਨ?
ਫਿਰ ਕਰ ਦਿਆਂਗੇ ਵੀਰੇ ਮਾਣ। ਹਾਂ, ਹੋ ਜਾਊਗਾ ਵੀਰੇ, ਫਿਰ ਕਰ ਦਿਆਂਗੇ।
ਠੀਕ ਆ ਗੱਲ। ਇਹਨੂੰ ਕਰ ਦੋ ਇਧਰਲੇ ਬੰਨੇ। ਤੇ ਆ ਦੋ ਨੰਬਰ ਵਾਲੀ ਕਿੰਨੇ ਟਾਈਮ ਦੀ ਗੱਭਣ ਆ ਗਈ ਬਾਈ?
ਇਹ ਵੀਰੇ ਹਜੇ ਚੈੱਕ ਨਹੀਂ ਕਰਵਾਈ, 15 ਕੁ ਦਿਨ ਹੋ ਗਏ ਨੂੰ, 15 18 ਕੁ ਦਿਨ, ਹਾਂ ਲਗਭਗ।
ਠੀਕ ਆ ਜੀ। ਲਗਭਗ।
ਬਾਕੀ ਇਹਦੇ ਵੀ ਉਹੀ ਲੱਗਿਆ ਹੋਇਆ ਵੀਰੇ, wordwide ਦਾ ਵੀਰੇ।
ਇਹਦੇ ਕਿਹੜਾ ਸੀਮਨ ਲੱਗਿਆ ਬਾਈ? wordwide ਦਾ। ਤਿੰਨੀ wordwide ਤੋਂ ਗੱਭਣ ਆ ਗਈਆਂ।
ਹਾਂ, ਤਿੰਨੀ wordwide ਤੋਂ ਵੀਰੇ।
ਠੀਕ ਹੈ ਗੱਲ। ਮਦਰ ਮਿਲਕ ਵੀ ਚੰਗਾ ਜੀ ਇਹਨਾਂ ਦਾ।
ਹਾਂਜੀ ਹਾਂਜੀ ਵੀਰੇ, ਬਾਕੀ ਰਿਕਾਰਡ ਸਾਰਾ ਆਪਣੇ ਕੋਲੇ ਡੈਰੀ ਤੇ ਹੈਗਾ ਕੱਲੇ ਕੱਲੇ ਪਸ਼ੂ ਦਾ ਵੀਰੇ।
ਠੀਕ ਹੈ ਗੱਲ। ਮਦਰ ਮਿਲਕ ਵੀ ਬਾਈ ਕਹਿੰਦਾ A to Z ਕਹਿ ਲਈਏ, ਕਿਹੜੇ ਸੀਮਨ ਦੀ ਆਪ ਆ, ਕਿਹੜੇ ਤੋਂ ਗੱਭਣ ਆ ਤੇ ਇਹਦੀ ਮਾਦਰ ਮਿਲਕ ਆ, ਸਾਰੀ ਪੈਡਾਗਰੀ ਬਾਈ ਕਹਿੰਦਾ ਮਿਲ ਜੂਗੀ।
ਹਾਂਜੀ ਹਾਂਜੀ, ਹਾਂ ਉਹ ਸਾਰਾ ਰਿਕਾਰਡ ਆਪਣੇ ਕੋਲੇ ਹੈਗਾ ਵੀਰੇ।
ਖਾਸ ਗੱਲ ਇਹਨਾਂ ਦੀ ਇਹ ਰਹੂਗੀ ਵੀ ਦੰਦੋਂ ਖੀਰੀਆਂ, ਹਾਈਟ ਵੀ ਫੁੱਲ, ਵਜਨ ਵੀ ਫੁੱਲ ਤੇ ਬਾਕੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਨਸਲ ਵੱਛੀ ਚ ਇਹ ਕਹੂੰਗਾ ਪੂਰੀ ਫੁੱਲ ਆ ਗਈ, ਉੱਤੋਂ ਸਟੇਟ। ਤੇ ਥੋੜੀ ਇਧਰਲੇ ਬੰਨੇ ਕਰ ਦਿਓ, ਜਦੋਂ ਇਧਰਲੇ ਬੰਨੇ ਜਾਊਗੀ ਉਦੋਂ ਕੁਆਲਿਟੀ ਚੈੱਕ ਕਰਾ ਦੂੰਗਾ ਹਰੇਕ ਪੱਖ ਤੋਂ, ਕਿਉਂਕਿ ਖੜੀਆਂ ਤੁਹਾਨੂੰ ਤਾਂ ਦਿਖਾ ਦੂੰਗਾ, ਇਹ ਥੋੜਾ ਜਿਹਾ ਭੱਜਦੀਆਂ ਨੇ। ਫਾਰਮ 'ਚ ਬਾਈ ਕਹਿੰਦਾ ਆਪਾਂ ਲਈਆਂ ਪਈਆਂ, ਵਿਦ ਰਿਕਾਰਡ ਨਾਲ ਨੇ ਸਾਰੀਆਂ, ਮਾਦਰ ਮਿਲਕ ਤੋਂ ਲਾ ਕੇ ਆਪ ਕਿਹੜੇ ਦੀ ਆ, ਲੱਗਿਆ ਕਿਹੜਾ, ਸਾਰਾ ਰਿਕਾਰਡ ਬਾਈ ਕਹਿੰਦਾ ਮਿਲ ਜੂ। ਤੇ ਇਹਦਾ ਬਾਈ ਕੀ ਰੇਟ ਰਹੂਗਾ ਫਿਰ?
ਇਹ ਦੇ ਦਾਂਗੇ ਵੀਰੇ ਆਪਾਂ 80,000 ਦੀ।
ਇਹ 80 ਦੀ, ਇਹ 15 ਦਿਨ ਦੀ ਗੱਭਣ ਆ ਨਾ।
ਹਾਂਜੀ ਹਾਂਜੀ ਵੀਰੇ।
ਠੀਕ ਆ ਗੱਲ। ਇਹ ਆ ਗਈ 15 ਕੁ ਦਿਨ ਦੀ ਗੱਭਣ। ਇਹਦੇ ਦੋ ਮੇਰਾ ਖਿਆਲ ਆ ਸ਼ਾਖਾਂ ਜਿਹੀਆਂ ਹੈਗੀਆਂ ਨੇ ਫਾਲਤੂ ਹਨਾ।
ਹਾਂਜੀ ਹਾਂਜੀ, ਹੈਗੀਆਂ ਵੀਰੇ।
ਤੇ ਆਹ ਵੱਛੀ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਵੀਰੇ 2.5 ਮਹੀਨਿਆਂ ਦੀ ਆ।
ਚੈੱਕ ਪਾਸ।
ਹਾਂਜੀ,
ਤੇ ਜੇ ਮੈਂ ਕਹੂੰਗਾ ਵੀ ਜਿਹੜਾ ਸੱਜਣ ਲਊਗਾ ਇੱਥੋਂ ਚੈੱਕ ਕਰਾ ਕੇ ਦੇ ਦਾਂਗੇ ਆਪਾਂ।
ਚੈੱਕ ਕਰਾ ਕੇ ਲਿਜਾ ਸਕਦਾ ਵੀਰੇ, ਤਸੱਲੀ ਆ ਫੁੱਲ।
ਠੀਕ ਆ ਗੱਲ।
ਆਪਦਾ ਡਾਕਟਰ ਲਿਆਵੇ ਬੰਦਾ, ਚੈੱਕ ਕਰਾ ਕੇ ਲੈ ਜੇ ਪੂਰੀ ਤਸੱਲੀ ਨਾਲ।
ਠੀਕ ਆ ਜੀ। ਇਹ ਵੀ ਖੀਰੀ ਰਹੂਗੀ ਬਾਈ?
ਹਾਂਜੀ ਵੀਰੇ, ਖੀਰੀ।
ਇਹਦੇ ਸਿੰਗਲ ਚਾਰ ਹੀ ਰਹਿਣਗੇ ਥਣ।
ਹਾਂਜੀ ਵੀਰੇ, ਇਹਦੇ ਵੀ wordwide ਦੀ ਲੱਗਿਆ ਹੋਇਆ ਵੀਰੇ, sexsed ਸੀਮਨ ਲੱਗਿਆ ਹੋਇਆ।
ਇਹਦੇ ਕਿਹੜਾ ਲੱਗਿਆ ਜੀ? ਠੀਕ ਆ ਗੱਲ। ਠੀਕ ਆ ਜੀ।
ਹਾਂ
ਉਹ ਨਾਮ ਆਪਾਂ ਸਾਰਾ ਡਿਟੇਲ ਦੱਸ ਦਾਂਗੇ।
ਹਾਂਜੀ ਹਾਂਜੀ ਵੀਰੇ, ਰੇਟ ਇਹਦਾ ਆਪਣਾ 85,000 ਰਹਿ ਜੂਗਾ ਵੀਰੇ।
ਇਹਦਾ 85 ਰਹੂਗਾ ਤੇ ਇਹਦਾ ਰਹੂਗਾ 80, ਉਹਦਾ 90।
80, ਉਹਦਾ 90 ਵੀਰੇ। ਜੇ ਤਿੰਨੇ ਇਕੱਠੀਆਂ ਲੈ ਕੇ ਜਾਊਗਾ ਤਾਂ ਉਹਦਾ ਵਧੀਆ ਮਾਣ ਤਾਣ ਕੀਤਾ ਜਾਊਗਾ ਵੀਰੇ।
ਠੀਕ ਆ ਗੱਲ।
ਹਾਂ
ਆ ਜੇ ਕੋਈ ਭਰਾ ਬਾਈ ਕਹਿੰਦਾ ਤਿੰਨੇ ਲੈ ਕੇ ਜਾਣਾ ਤਾਂ ਉਦਾਂ ਦਾ ਮਾਣ ਤਾਨ ਹੋ ਜੂ। ਤੇ ਬਾਕੀ ਕੁਆਲਿਟੀ ਇਹ ਕਹੂੰਗਾ ਪੂਰੀ ਫੁੱਲ ਆ ਗਈ, ਹਾਈਟ ਵੀ ਚੰਗੀ ਹੈ ਤੇ ਨਸਲ ਤੁਹਾਡੇ ਸਾਹਮਣੇ ਹੈ ਵੀ 100 ਦਾ 100 ਹੀ ਆ।
ਹਾਂ, ਵਧੀਆ ਚੰਗੇ ਪਸ਼ੂ ਨੇਗੇ ਵੀਰੇ ਸਾਰੇ, ਵਧੀਆ ਆਪਣੇ ਵਧੀਆ ਪਾਲੇ ਹੋਏ ਨੇਗੇ।
ਆ ਚੰਗੀ ਬਲੱਡ ਲਾਈਨ ਤੋਂ ਆ ਗਈ ਬਾਈ। ਹੋਇਓ ਸਾਈਡ ਨੂੰ ਥੋੜਾ ਜਿਹਾ।
ਹਾਂਜੀ
ਤੇ ਬਾਕੀ ਇੱਥੇ ਤੇ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, 11 ਨੰਬਰ ਟੈਗ ਆ ਗਿਆ। ਟੌਪ ਦੇ ਫਾਰਮ ਤੋਂ ਬਾਈ ਕਹਿੰਦਾ ਲਈਆਂ ਪਈਆਂ, ਸਾਰਾ ਪ੍ਰੂਫ ਮਿਲ ਜੂਗਾ ਇਹਨਾਂ ਦਾ। ਤਿੰਨੇ ਲੈਣੀਆਂ ਤਾਂ ਬਾਈ ਕਹਿੰਦਾ ਉਦਾਂ ਦਾ ਰੇਟ ਹੋ ਜੂਗਾ, ਕੱਲੀ ਕੱਲੀ ਲੈਣੀਆਂ ਤਾਂ ਮੰਨ ਲਓ ਤੁਹਾਨੂੰ ਰੇਟ ਦੱਸ ਹੀ ਦਿੱਤਾ। ਤਿੰਨ ਤਾਂ ਇਹ ਵੱਛੀਆਂ ਦਿਖਾਤੀਆਂ ਤੇ ਇੱਕ ਤੁਹਾਨੂੰ ਆ ਤੋਕੜ ਜਰਸੀ ਵੈੜ ਦਿਖਾ ਦਿਆਂਗੇ।
ਇਹਦੇ 1.5 ਕੁ ਮਹੀਨੇ ਦਾ ਭਰਿਆ ਹੋਇਆ ਵੀਰੇ।
ਓਕੇ, ਸੀਮਨ ਲੱਗਿਆ ਬਾਈ ਜੀ ਵੀ?
ਹਾਂ, ਸੀਮਨ ਲੱਗਿਆ ਹੋਇਆ, 1.5 ਕੁ ਮਹੀਨਾ ਹੋ ਗਿਆ, ਪਰ ਚੈੱਕ ਨਹੀਂ ਕਰਵਾਈ ਹਜੇ ਵੀਰੇ।
ਠੀਕ ਹੈ, ਇੱਧਰ ਨੂੰ ਕਰ ਦਿਓ ਜੀ। ਇਹਦੇ ਦੁੱਧ ਕਿੰਨਾ ਬਾਈ?
7 ਕੁ ਲੀਟਰ, 7 ਕੁ ਲੀਟਰ ਹੈਗਾ ਦੋਨੇ ਟਾਈਮਾਂ ਦਾ ਵੀਰੇ।
7 ਹੈਗਾ।
ਹਾਂਜੀ ਹਾਂਜੀ, ਵਧੀਆ ਬਹੁਤ ਸੀਲ ਹੈ ਵੀਰੇ ਜੀ, ਮੈਂ ਘਰੇ ਰੱਖਣੀ ਆ, ਘੱਟ ਮੁੱਲ ਦੀ ਆ।
ਛਾਲਾ ਛੱਟਾ ਥਣ ਵੱਧ ਘੱਟ ਤਾਂ ਨਹੀਂ ਕੋਈ?
ਨਹੀਂ ਨਹੀਂ, ਸਹੀ ਆ ਵੀਰੇ ਬਿਲਕੁਲ ਕੋਈ।
ਉਹਦੀ ਗਾਰੰਟੀ ਰਹੂਗੀ?
ਹਾਂ ਬਿਲਕੁਲ ਵੀਰੇ, ਬਿਲਕੁਲ।
ਇਹਦਾ ਰੇਟ ਕੀ ਰਹੂਗਾ ਜੀ ਫਿਕਸ ਜਾਂ ਲੈਣ ਦੇਣਾ?
ਇਹ ਦੇ ਦਿਆਂਗੇ ਵੀਰੇ 42,000 ਦੀ।
ਇਹ 42 ਦੀ।
ਹਾਂ, 42,000 ਦੀ ਦੇ ਦਿਆਂਗੇ।
ਠੀਕ ਹੈ ਜੀ।
7 ਲੀਟਰ ਦੁੱਧ ਆ ਵੀਰੇ, 1.5 ਮਹੀਨਾ ਹੋ ਗਿਆ ਸੀਮਨ ਲੱਗੇ ਨੂੰ।
ਇਹ ਦੋਨੇ ਟਾਈਮ ਹੀ ਮਿਲਦੀ ਆ ਬਾਈ?
ਬਾਕੀ ਹਾਂਜੀ, ਦੋਵੇਂ ਟਾਈਮ ਵੀਰੇ।
ਇਹਦੇ ਕੋਲੇ ਬਾਈ ਕਹਿੰਦਾ 7 ਕਿਲੋ ਦੁੱਧ ਦੋਹੇ ਟਾਈਮ ਮਿਲਦੀ ਆ। ਇਹਦੇ ਸੀਮਨ ਮੰਨ ਲਓ 1.5 ਕੁ ਮਹੀਨੇ ਦਾ ਲੱਗਿਆ, ਵੀ ਚੈੱਕ ਪਾਸ ਚ ਨਹੀਂ ਆਉਂਦੀ, ਪਰ ਉਦਾਂ ਗੱਭਣ ਜ਼ਰੂਰ ਆ। ਤੇ ਇਹ ਵੱਛੀ ਚੈੱਕ ਪਾਸ ਦੇ ਵਿੱਚ ਆ ਗਈ ਇੱਕ ਨੰਬਰ ਤੇ ਇਧਰਲੇ ਬੰਨਿਓ, ਤੇ ਆਹ ਵੱਛੀ ਆ ਗਈ 15 ਕੁ ਦਿਨ ਦੀ ਗੱਭਣ, ਤੇ ਆਹ ਵੀ ਚੈੱਕ ਪਾਸ ਦੇ ਵਿੱਚ ਹੀ ਆ ਗਈ। ਇਹ ਮੰਨ ਲਓ ਤਕਰੀਬਨ ਤਿੰਨ ਤਾਂ ਇਹ ਵੱਛੀਆਂ ਦਿਖਾਤੀਆਂ ਬਾਈ ਕੋਲੋਂ ਤੁਹਾਨੂੰ, ਤੇ ਇੱਕ ਦਿਖਾਤੀ ਤੋਕੜ ਜਰਸੀ ਵੈੜ, 1.5 ਮਹੀਨੇ ਦੀ ਗੱਭਣ, 7 ਕਿਲੋ ਦੁੱਧ ਆ। ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ।